ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਧੱਦੇ ਤੇ ਬੋਲੀਆਂ। ਤੇ ਪਹਿਲਾਂ ਆਪਾਂ ਧੱਦੇ ਤੀਕਰ ਸਾਰੇ ਵਰਡ ਤੇ ਬੋਲੀਆਂ ਲੈ ਕੇ ਚੈਨਲ ਤੇ ਆਏ ਹੋਏ ਹਾਂ। ਜੇ ਤੁਸੀਂ ਨਹੀਂ ਦੇਖੀਆਂ ਤੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਸਾਰੀਆਂ ਕੀ ਵੀਡੀਓ ਆਈਆਂ ਹੋਈਆਂ ਨੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਧੱਦੇ ਤੇ। ਤਾਈਏ ਤਾਈਏ ਤਾਈਏ, ਅਨਪੜ੍ਹ ਮਾਪਿਆਂ ਨੇ ਧੀਆਂ ਪੜ੍ਹਨ ਸਕੂਲੇ ਪਾਈਆਂ। ਅਨਪੜ੍ਹ ਮਾਪਿਆਂ ਨੇ ਧੀਆਂ ਪੜ੍ਹਨ ਸਕੂਲੇ ਪਾਈਆਂ। ਫੱਟੀ ਬਸਤਾ ਰੱਖਤਾ ਮੇਜ਼ 'ਤੇ, ਕੱਪੜੇ ਧੋਣ ਨਹਿਰ 'ਤੇ ਆਈਆਂ। ਨਹਿਰ ਵਾਲਾ ਬਾਬੂ ਨੇ ਫਿਰ ਸੀਟੀ ਮਾਰ ਬੁਲਾਈਆਂ। ਨਹਿਰ ਵਾਲੇ ਬਾਬੂ ਨੇ ਫਿਰ ਸੀਟੀ ਮਾਰ ਬੁਲਾਈਆਂ। ਛੱਡ ਦੇ ਬਾਂਹ ਬਾਬੂ, ਅਸੀਂ ਨਾ ਮਾਰੀ ਨਾ ਮੰਗੀਆਂ ਨਾ ਵਿਆਹੀਆਂ। ਛੱਡ ਦੇ ਬਾਬੂ ਵੇ, ਅਸੀਂ ਨਾ ਮੰਗੀਆਂ ਨਾ ਵਿਆਹੀਆਂ। ਧੱਫਾ ਨਹੀਂਓ ਮਾਰਦਾ, ਮੁੱਕਾ ਨਹੀਂਓ ਮਾਰਦਾ। ਧੱਫਾ ਨਹੀਂਓ ਮਾਰਦਾ, ਮੁੱਕਾ ਨਹੀਂਓ ਮਾਰ ਮਾਰਦਾ ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ। ਧੇਲੇ ਦੀ ਮੈਂ ਰੂੰ ਕਰਾਈ, ਧੇਲੇ ਦੀ ਮੈਂ ਰੂੰ ਕਰਾਈ, ਉਹ ਵੀ ਚੜ੍ਹ ਗਈ ਛੱਤੇ। ਦੇਖੋ ਨੀ ਮੇਰੇ ਹਾਣ ਦੀਓ, ਮੇਰਾ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦੀਓ, ਮੇਰਾ ਜੇਠ ਪੂਣੀਆਂ। ਧੇਲੇ ਦੀ ਮੈਂ ਰੂੰ ਧੇਲੇ ਦੀ ਮੈਂ ਰੂੰ ਕਰਾਈ, ਉਹ ਵੀ ਚੜ੍ਹ ਗਈ ਛੱਤੇ। ਦੇਖੋ ਨੀ ਮੇਰੇ ਹਾਣ ਦੀਓ, ਮੇਰਾ ਜੇਠ ਪੂਣੀਆਂ ਕੱਤੇ। ਦੇਖੋ ਨੀ ਮੇਰੇ ਹਾਣ ਦੀ ਜੇਠ ਪੂਣੀਆਂ ਕੱਤੇ। ਧੀਆਂ ਵਾਲਾ ਜੇਠ ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ ਨੀ ਪੁੱਤਾਂ ਵਾਲਾ ਜੇਠ, ਆ ਗਿਆ ਨੀ ਸੁਹਾਗੇ ਹੇਠ, ਆ ਗਿਆ ਨੀ ਸੁਹਾਗੇ ਹੇਠ। ਧੀਆਂ ਵਾਲਾ ਜੇਠ ਨੀ ਪੁੱਤਾਂ ਵਾਲਾ ਜੇਠ, ਧੀਆਂ ਵਾਲਾ ਜੇਠ ਪੁੱਤਾਂ ਵਾਲਾ ਜੇਠ, ਮੈਨੂੰ ਆਂਹਦਾ ਮੇਰੇ ਵੱਲ ਵੇਖ, ਮੈਨੂੰ ਕਹਿੰਦਾ ਮੇਰੇ ਵੱਲ ਵੇਖ। ਤਾਈਏ ਤਾਈਏ ਤਾਈਏ, ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਮੇਲ ਨਾ ਜਾਈਏ। ਧਰਤੀ ਪੱਟ ਸੁੱਟੀਏ, ਜਿੱਥੇ ਅਸੀਂ ਮੇਲ ਨਾ ਜਾਈਏ, ਧਰਤੀ ਪੱਟ ਸੁੱਟੀਏ। ਤਾਵੇ ਤਾਵੇ ਤਾਵੇ, ਰਾਹ ਪਟਿਆਲੇ ਦੇ, ਮੁੰਡਾ ਪੜ੍ਹਨ ਸਕੂਲ ਨੂੰ ਜਾਵੇ। ਰਾਹ ਪਟਿਆਲੇ ਦੇ, ਮੁੰਡਾ ਪੜ੍ਹਨ ਸਕੂਲ ਨੂੰ ਜਾਵੇ, ਰਾਹ ਪਟਿਆਲੇ ਦੇ। ਰਾਹ ਵਿੱਚ ਕੁੜੀ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ। ਜਦ ਮੁੰਡਾ ਫੇਲ ਹੋ ਗਿਆ, ਉਹ ਜਦ ਮੁੰਡਾ ਫੇਲ ਹੋ ਗਿਆ, ਫਿਰ ਕੁੜੀ ਨੂੰ ਸੈਨਤਾਂ ਮਾਰੇ। ਫੇਲ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ, ਫੇਲ ਕਰਾਤਾ ਨੀ ਤੈਂ ਲੰਮੀਏ ਮੁਟਿਆਰੇ, ਫੇਲ ਕਰਾਤਾ ਨੀ। ਤੁਸੀਂ ਦੱਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਇੱਦਾਂ ਦੀਆਂ ਹੋਰ ਵੀਡੀਓ ਨਾਲ ਮਿਲ।